ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਆ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਇਹ ਸਾਰੇ ਰਿਸ਼ਤੇ ਜੱਟ ਸਿੱਖ ਪਰਿਵਾਰ ਤੋਂ ਆ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਲਈ ਐਡ ਦੇਖ ਰਹੇ ਹੋ ਆਪਣੇ ਧੀ ਅਤੇ ਪੁੱਤਰ ਲਈ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਇਹ ਸਾਰੇ ਰਿਸ਼ਤੇ ਨਵੇਂ ਆਏ ਆ ਜੀ। ਰਿਸ਼ਤੇ ਹੈ ਜੀ ਭਾਗ ਨੰਬਰ ਚਾਰ, ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ। ਇਹ ਰਿਸ਼ਤਾ ਹੈਗਾ ਜੀ ਕੁੜੀ ਦਾ, ਭਾਗ ਨੰਬਰ ਚਾਰ ਤੁਸੀਂ ਕਹਿ ਕੇ ਰਿਸ਼ਤਾ ਲੈ ਸਕਦੇ ਹੋ। ਰਿਸ਼ਤਾ ਹੈ ਜ਼ਿਲ੍ਹਾ ਤਰਨਤਾਰਨ, ਪਿੰਡ ਸ਼ੇਰੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਖਹਿਰਾ, ਡੇਟ ਆਫ ਬਰਥ ਦੋ ਹਜ਼ਾਰ ਪੰਜ ਦਾ ਬੋਰਨ ਆ, ਹਾਈਟ ਪੰਜ ਫੁੱਟ ਇੱਕ ਇੰਚ, ਸਟੱਡੀ ਪਲੱਸ ਟੂ ਕਰਕੇ ਕੁੜੀ ਦੀ ਆਈਲਟਸ ਦੀ ਪੜ੍ਹਾਈ ਕਰੀ ਹੋਈ ਆ। ਬੈਂਡ ਸਾਢੇ ਛੇ ਆਏ ਹੋਏ ਆ, ਛੇ ਇੰਚ ਬੈਚ ਨੇ ਜੀ। ਪਰਿਵਾਰ 'ਚ ਮਾਤਾ ਜੀ ਆ, ਫਾਦਰ ਸਾਹਿਬ ਐਕਸਪਾਇਰ ਆ, ਇੱਕ ਭਰਾ ਹੈ ਕੁੜੀ ਦਾ, ਮਾਤਾ ਜੀ ਹਾਊਸ ਵਾਈਫ ਨੇ। ਮੁੰਡਾ ਸਰਦਾਰ ਹੋਵੇ ਜੀ। ਕੁੜੀ ਦਾ ਰਿਸ਼ਤਾ ਕਰਨਾਗਾ, ਮੁੰਡਾ ਪੱਗ ਬੰਨ੍ਹਦਾ ਹੋਵੇ, ਜ਼ਮੀਨ ਚਾਰ ਕਿੱਲੇ ਤੱਕ ਆਉਂਦੀ ਹੋਵੇ, ਵਿਆਹ ਪੱਕਾ ਕਰਨਾ ਜੀ। ਮੁੰਡਾ ਕੁੜੀ ਦੇ ਬਾਹਰ ਜਾਣ ਤੇ ਸਾਰਾ ਖਰਚਾ ਕਰਦਾ ਹੋਵੇ, ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਆ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਭਾਗ ਨੰਬਰ ਚਾਰ, ਜ਼ਿਲ੍ਹਾ ਮੋਗਾ, ਪਿੰਡ ਹੈਗਾ ਜੀ ਹਮੀਰਗੜ੍ਹ। ਕੁੜੀ ਦੀ ਕਾਸਟ ਜੱਟ ਸਿੱਖ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ B C A from Lovely University ਤੋਂ ਐਂਡ D C A। ਪਰਿਵਾਰ ਵਿੱਚ ਮਾਤਾ ਪਿਤਾ, ਤਿੰਨ ਭਰਾ ਨੇ, ਦੋ ਦੋ ਵੱਡੇ ਭਰਾ ਨੇ। ਇਹਦਾ ਬੋਰਨ ਹੈ ਜੀ ਕੁੜੀ ਦਾ ਉੱਨੀ ਸੌ ਤਰਾਨਵੇਂ ਦਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਕੁੜੀ ਦੇ। ਕੁੜੀ ਇੰਡੀਆ ਗਈ, ਭਰਾ ਵੀ ਪ੍ਰਾਈਵੇਟ ਜੌਬ ਕਰਦੇ ਨੇ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਨਸ਼ੇ ਪੱਤੇ ਤੋਂ ਦੂਰ ਹੋਵੇ, ਮੁੰਡਾ ਕੈਨੇਡਾ 'ਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ, ਜ਼ਮੀਨ ਮੁੰਡੇ ਨੂੰ ਦੋ ਕਿੱਲੇ ਤੱਕ ਆਉਂਦੀ ਹੋਵੇ। ਵਿਆਹ ਕਰਵਾ ਕੇ ਮੁੰਡਾ ਕੈਨੇਡਾ 'ਚ ਆਪਣੇ ਨਾਲ ਲੈ ਕੇ ਜਾਵੇ ਵਿਆਹ ਲਈ। ਵਿਆਹ ਇਹ ਪਰਿਵਾਰ ਵਧੀਆ ਕਰ ਦੇਣਗੇ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਸੋਹਣੀ ਸੁਨੱਖੀ ਹੈ ਜੀ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੈ, ਨਾਲੇ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਸਿਆਣਾ ਤੇ ਸਮਝਦਾਰ ਹੋਵੇ। ਮੁੰਡੇ ਨੂੰ ਜ਼ਮੀਨ ਜੀ ਦੋ ਤੋਂ ਚਾਰ ਕਿੱਲਿਆਂ ਦੇ ਵਿਚਕਾਰ ਆਉਂਦੀ ਹੋਵੇ। ਇਹ ਪਰਿਵਾਰ ਰਿਸ਼ਤਾ ਕਰ ਦੇਣਗੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਭਾਗ ਨੰਬਰ ਚਾਰ। ਰਿਸ਼ਤਾ ਹੈ ਬਰਨਾਲੇ ਜ਼ਿਲ੍ਹੇ ਤੋਂ, ਪਿੰਡ ਸਹਿਣਾ। ਕੁੜੀ ਦੀ ਕਾਸਟ ਰਾਮਗੜ੍ਹੀਆ ਹੈ ਜੀ, ਗੋਤ ਪੰਜੇਰ, ਡੇਟ ਆਫ ਬਰਥ ਪੰਦਰਾਂ ਜਨਵਰੀ ਉੱਨੀ ਸੌ ਚੁਰਾਨਵੇਂ, ਮੈਰਿਟਲ ਸਟੇਟਸ ਅਨਮੈਰਿਡ ਆ ਜੀ। ਬਰਥ ਪਲੇਸ ਬਠਿੰਡਾ ਗੀ।
ਤੇ ਕਲਰ ਹੈ ਜੀ ਫੇਅਰ। ਕੁੜੀ ਦੀ ਹਾਈਟ ਪੰਜ ਫੁੱਟ ਚਾਰ inch, education B A, B P Ed and P G diploma in yoga, work private teacher, mother is occupation housewife, sibling two younger sister। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਘਰ-ਬਾਰ ਵੀ ਆਪਣਾ ਵਧੀਆ ਹੋਵੇ ਜੀ, ਜਾਂ ਫਿਰ ਕੈਨੇਡਾ 'ਚ ਵਰਕ ਪਰਮਿਟ ਤੇ ਹੋਵੇ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਨੰਬਰ ਤੇ ਸਕਰੀਨ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਸੰਗ ਜ਼ਿਲ੍ਹਾ ਸੰਗਰੂਰ। ਮੁੰਡੇ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਸਿੱਧੂ, ਬਰਥ ਜੀ ਹੈਗਾ ਮੁੰਡੇ ਦਾ ਦੋ ਹਜ਼ਾਰ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਪਲੱਸ ਟੂ ਪਾਸ। ਜ਼ਮੀਨ ਦੋ ਭਰਾਵਾਂ ਕੋਲ ਪੰਜ ਕਿੱਲੇ ਆ, ਇੱਕ ਛੋਟਾ ਭਰਾ ਉਹ ਕੈਨੇਡਾ ਗਿਆ ਹੋਇਆ। ਘਰ-ਬਾਰ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਨਵਾਂ ਹੀ ਪਾਇਆ ਹੈਗਾ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਬੇਟੇ ਹੀ ਨੇ, ਇੱਕ ਫੋਰਨ ਆ, ਉਹ ਮੈਰਿਡ ਹੈ ਜੀ ਭਰਾ ਵੱਡਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਦੂਰ ਆ। ਸਾਰਾ ਪਰਿਵਾਰ ਵੈਸ਼ਨੂ ਆ। ਇਸ ਪਰਿਵਾਰ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਚਾਹੇ ਗਰੀਬ ਘਰ ਤੋਂ ਹੋਵੇ, ਹੋਵੇ ਜੱਟ ਸਿੱਖ ਪਰਿਵਾਰ ਤੋਂ, ਸਿਆਣੀ ਤੇ ਸਮਝਦਾਰ ਹੋਵੇ, ਨਾਲ ਸੋਹਣੀ ਸੁਨੱਖੀ। ਜੇਕਰ ਕੁੜੀ ਦੀ ਆਈਲਟਸ ਕਰੀ ਹੋਈ ਹੈ ਤਾਂ ਸਾਰਾ ਖਰਚਾ ਮੁੰਡੇ ਵਾਲੇ ਲਾਉਣਗੇ ਜੀ ਬਾਹਰ ਜਾਣ ਤੇ। ਦੂਸਰਾ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਜੀ, ਜਾਂ ਫਿਰ ਕੁੜੀ ਪੀਆਰ ਹੋਵੇ। ਜੇਕਰ ਕੁੜੀ ਕੈਨੇਡਾ 'ਚ ਪੀਆਰ ਹੈ, ਗਈ ਹੋਈ ਆ, ਖਰਚਾ ਕਰਕੇ ਇੱਧਰੋਂ, ਇਹ ਪਰਿਵਾਰ ਉਹ ਖਰਚਾ ਵੀ ਵਾਪਸ ਕਰ ਦੇਣਗੇ ਲੱਗਿਆ ਹੋਇਆ। ਵਿਆਹ ਪੱਕਾ ਕਰਨਾ ਜੀ, ਡਿਮਾਂਡ ਕੋਈ ਨਹੀਂ ਇਸ ਪਰਿਵਾਰ ਦੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਮੁੰਡੇ ਦਾ, ਜ਼ਿਲ੍ਹਾ ਫਾਜ਼ਿਲਕਾ, ਪਿੰਡ ਕਰਨੀ ਕੇੜਾ ਖੇੜਾ, ਗੋਤ ਬਾਠ ਹੈ ਜੀ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਪੰਜ ਨੌਂ ਉੱਨੀ ਸੌ ਤਰਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ inch, qualification BTech, job engineer mechanical company ਚ ਪ੍ਰਾਈਵੇਟ ਕਰਦਾ ਗਾ ਜੀ। ਸੈਲਰੀ ਸੱਠ ਹਜ਼ਾਰ ਪਰ ਮੰਥ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਬੇਟੇ ਨੇ, ਵੱਡਾ ਭਰਾ ਮੈਰਿਡ ਆ, ਛੋਟੇ ਲਈ ਰਿਸ਼ਤਾ ਗਾ ਜੀ। ਜ਼ਮੀਨ ਦੋ ਭਰਾਵਾਂ ਕੋਲ ਦਸ ਕਿੱਲੇ ਹੈਗੀ। ਸਾਰਾ ਸਾਰੇ ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਫਾਦਰ ਸਾਹਿਬ ਗਵਰਨਮੈਂਟ ਟੀਚਰ ਜੌਬ ਤੋਂ ਰਿਟਾਇਰ ਹੋਏ ਨੇ, ਮਾਤਾ ਜੀ ਜੌਬ ਸਰਕਾਰੀ ਕਰ ਰਹੇ ਨੇ ਹਜੇ ਟੀਚਰ ਲਾਈਨ 'ਚ ਹੀ, ਗ੍ਰੇਡ ਟੂ ਵਿੱਚ। ਮਾਰਚ ਵਿੱਚ ਉਹਨਾਂ ਨੇ ਰਿਟਾਇਰ ਹੋਣਾਗਾ। ਲੜਕੀ ਸਿਆਣੀ ਤੇ ਸਮਝਦਾਰ ਹੋਵੇ, ਪੜ੍ਹੀ ਲਿਖੀ ਹੋਵੇ। ਜਿਸ ਲਈ ਰਿਸ਼ਤਾ, ਉਸ ਮੁੰਡੇ ਦਾ ਵੀ ਅੰਮ੍ਰਿਤ ਛਕਿਆ ਹੋਇਆ। ਅੱਗੇ ਪਰਿਵਾਰ ਅੱਗੇ ਪਰਿਵਾਰ ਜੀ ਵੈਸ਼ਨੂ ਹੋਵੇ, ਬਹੁਤ ਵਧੀਆ ਗੱਲ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤੇ ਦੀ ਹੋਰ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ ਪਟਿਆਲੇ ਤੋਂ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਗਿਆਰਾਂ inch, qualification M S C I T, M C A। ਜ਼ਮੀਨ ਬਾਰਾਂ ਕਿੱਲੇ ਆ ਦੋ ਭਰਾਵਾਂ ਕੋਲ, ਦੋ sister in foreign and two in India। ਵਧੀਆ ਡਬਲ ਸਟੋਰੀ ਘਰ ਪਾਇਆ ਹੋਇਆ ਹੈਗਾ। ਇੱਕ ਬ੍ਰਦਰ ਇਨ ਗਵਰਨਮੈਂਟ ਜੌਬ। ਪਰਿਵਾਰ 'ਚ ਮਾਤਾ ਪਿਤਾ ਨੇ ਜੀ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਮੁੰਡਾ ਕੰਮ ਜੀ ਗਵਰਨਮੈਂਟ ਪੇਪਰ ਦੀ ਤਿਆਰੀ ਕਰ ਰਿਹਾ ਹੈਗਾ ਇਸ ਟਾਈਮ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਵਧੀਆ ਸਿਆਣੀ ਤੇ ਸਮਝਦਾਰ, ਡਿਮਾਂਡ ਕੋਈ ਨਹੀਂ। ਮੁੰਡਾ ਪੱਗ ਬੰਨ੍ਹਦਾ ਹੈਗਾ ਜੀ, ਵਧੀਆ ਸੋਹਣਾ ਸੁਨੱਖਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਸਟੇਟ ਹਰਿਆਣਾ, ਜ਼ਿਲ੍ਹਾ ਇਹਨਾਂ ਦਾ ਕੁਰੂਕਸ਼ੇਤਰ। ਮੁੰਡੇ ਦੀ ਡੇਟ ਆਫ ਬਰਥ ਚਾਰ ਦਸੰਬਰ ਉੱਨੀ ਸੌ ਨੜਿੰਨਵੇਂ, ਹਾਈਟ ਪੰਜ ਫੁੱਟ ਸਾਢੇ ਛੇ ਇੰਚ, ਸਟੱਡੀ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ, ਤਿੰਨ ਭਰਾ, ਤਿੰਨੋਂ ਭਰਾ ਅਨਮੈਰਿਡ ਆ। ਵੱਡੇ ਮੁੰਡੇ ਲਈ ਰਿਸ਼ਤਾ ਹੈਗਾ। ਇਹ ਮੁੰਡਾ ਕੈਨੇਡਾ 'ਚ ਵਰਕ ਪਰਮਿਟ ਤੇ ਆ। ਜ਼ਮੀਨ ਤਿੰਨ ਭਰਾਵਾਂ ਕੋਲ ਪੰਜਾਹ ਕਿੱਲੇ ਆ। ਫਾਦਰ ਸਾਹਿਬ ਖੇਤੀਬਾੜੀ ਵੀ ਕਰਦੇ ਨੇ, ਨਾਲ ਜੀ ਆੜਤ ਦੀ ਦੁਕਾਨ ਆ। ਲੜਕੀ ਦਾ ਰਿਸ਼ਤਾ ਲੈਣਾ, ਕੁੜੀ ਕੈਨੇਡਾ ਦੀ ਪੀਆਰ ਹੋਵੇ, ਬਰਾਬਰ ਦਾ ਪਰਿਵਾਰ ਹੋਵੇ। ਮੁੰਡਾ ਸਿੱਖ ਸਰਦਾਰ ਹੈ, ਪੱਗ ਬੰਨ੍ਹਦਾ ਹੈਗਾ, ਵਧੀਆ ਸੋਹਣਾ ਸੁਨੱਖਾ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਮੁੰਡੇ ਦੇ ਮਾਤਾ ਪਿਤਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਹੈਗਾ, ਉਹਨਾਂ ਨੇ ਵਿਦੇਸ਼ ਜਾਣਾ ਜੀ। ਕੁੜੀ ਦੀ ਵਧੀਆ ਸਟੱਡੀ ਕੀਤੀ ਹੋਵੇ ਜਾਂ ਫਿਰ ਗਵਰਨਮੈਂਟ ਜੌਬ ਕਰਦੀ ਹੋਵੇ ਇੱਧਰੋਂ, ਡਿਮਾਂਡ ਕੋਈ ਨਹੀਂ। ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਇਕਾਹਠ ਚਾਰ ਜ਼ੀਰੋ ਤਿੰਨ, nine four one six one zero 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 three। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਫਾਜ਼ਿਲਕਾ, ਰੈਜ਼ੀਡੈਂਸ ਗੰਗਾਨਗਰ ਤੋਂ ਆ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ ਆ। ਡੇਟ ਆਫ ਬਰਥ ਚਾਰ ਚਾਰ ਉੱਨੀ ਸੌ ਤਰਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਗਿਆਰਾਂ inch, study senior secondary, Punjab School Education Board, diploma I T I the Punjab State Board of Technical Education is industrial farming, computer diploma, new immigration consultancy। Pure vegetarian ਆ ਜੀ ਮੁੰਡਾ। ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਆਉਂਦੀ ਆ, ਉੱਨੀ ਮਰਲੇ ਆ। ਫੈਮਿਲੀ 'ਚ ਫਾਦਰ ਸਾਹਿਬ ਐਗਰੀਕਲਚਰ ਆ ਜੀ, mother occupation government job health department 'ਚ, ਸਿਸਟਰ ਆ ਜੀ, ਉਹ ਮੈਰਿਡ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਪੱਗ ਬੰਨ੍ਹਦਾ ਹੈਗਾ, ਵਧੀਆ ਪਰਿਵਾਰ ਹੈ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ।
ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ, ਭਾਗ ਨੰਬਰ ਚਾਰ, ਇਕੱਤੀ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਤੇਈ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਉਨੱਤੀ ਸਾਲ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਮਾਸਟਰ ਡਿਗਰੀ ਕਰੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ, ਭੈਣ ਭਰਾ ਨੇ, ਭਰਾ ਅਨਮੈਰਿਡ ਹੈ। ਫਾਦਰ ਸਾਹਿਬ ਰਿਟਾਇਰ ਹੋਏ ਨੇ ਸਰਕਾਰੀ ਜੌਬ ਤੋਂ। ਮੁੰਡੇ ਨੂੰ ਜ਼ਮੀਨ ਪੰਦਰਾਂ ਕਿੱਲੇ ਤੱਕ ਹੋਵੇ ਜੀ। ਆਪਣੀ ਇਹਨਾਂ ਕੋਲ ਵੀ ਜ਼ਮੀਨ ਪੱਚੀ ਕਿੱਲੇ ਆ। ਕੁੜੀ ਕੈਨੇਡਾ 'ਚ ਪੀਆਰ ਹੈ। ਮੁੰਡਾ ਚਾਹੇ ਇੰਡੀਆ ਤੋਂ ਹੋਵੇ, ਚਾਹੇ ਕੈਨੇਡਾ ਤੋਂ। ਕੁੜੀ ਦਾ ਪਰਿਵਾਰ ਵੈਸ਼ਨੂ ਆ ਸਾਰਾ, ਮੁੰਡੇ ਦਾ ਪਰਿਵਾਰ ਵੀ ਵੈਸ਼ਨੂ ਹੋਵੇ। ਭਰਾ ਵੀ ਲੜਕੀ ਦਾ ਪ੍ਰਾਈਵੇਟ ਜੌਬ ਕਰਦਾਗਾ। ਮੁੰਡਾ ਮੋਨਾ ਹੋਵੇ ਜੀ, ਚਾਹੇ ਪੱਗ ਬੰਨ੍ਹਦਾ, ਵਧੀਆ ਸੋਹਣਾ ਸੁਨੱਖਾ ਹੋਵੇ ਜੀ। ਮੁੰਡੇ ਦੀ ਪੜ੍ਹਾਈ ਬੀਟੈਕ ਤੱਕ ਜ਼ਰੂਰ ਕਰੀ ਹੋਵੇ। ਉਮਰ ਮੁੰਡੇ ਦੀ ਅਠਾਈ ਜਾਂ ਉਨੱਤੀ ਜਾਂ ਤੀਹ ਸਾਲ ਤੱਕ ਹੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ, ਵਧੀਆ ਗੋਰੀ ਹੈਗੀ, ਰੰਗ ਸਾਫ਼ ਹੈ ਜੀ। ਲੜਕੀ ਵੀ ਵਧੀਆ ਪੜ੍ਹੀ ਲਿਖੀ ਹੈ ਜੀ, ਪੜ੍ਹਿਆ ਲਿਖਿਆ ਪਰਿਵਾਰ ਹੈ ਸਾਰਾ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ ਪੱਚੀ ਜੁਲਾਈ ਉੱਨੀ ਸੌ ਛਿਆਨਵੇਂ, ਕੁਆਲੀਫਿਕੇਸ਼ਨ ਪਲੱਸ ਟੂ ਪਾਸ ਇੰਡੀਆ, ਹਾਈਟ ਮੁੰਡੇ ਦੀ ਪੰਜ ਫੁੱਟ ਸੱਤ inch, expertise in leadership management New New Zealand, diploma in business management New Zealand, country New Zealand ਜੀ। ਲੜਕਾ ਜੀ ਪੀਆਰ ਆ ਨਿਊਜ਼ੀਲੈਂਡ 'ਚ। ਘਰ ਦੋ ਨੇ ਲੜਕੇ ਦੇ ਕੋਲ, ਇੱਕ ਨਿਊਜ਼ੀਲੈਂਡ 'ਚ ਆ, ਇੱਕ ਅੰਮ੍ਰਿਤਸਰ ਸ਼ਹਿਰ ਵਿੱਚ। ਫਾਦਰ ਸਾਹਿਬ ਆਰਮੀ 'ਚੋਂ ਰਿਟਾਇਰ ਹੋਏ ਆ ਲੜਕੇ ਦੇ। ਮਾਤਾ ਜੀ ਹਾਊਸ ਵਾਈਫ ਆ। ਇੱਕ ਭਰਾ ਗਾ ਜੀ, ਜਿਸ ਨੇ ਹੁਣ ਕੈਨੇਡਾ ਜਾਣਾ, ਫਾਈਲ ਲਾਈ ਹੋਈ ਆ। ਬਹੁਤ ਵਧੀਆ ਪਰਿਵਾਰ ਹੈ ਜੀ, ਫੈਮਿਲੀ ਸਾਰੀ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਇਹਨਾਂ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ, ਲੜਕੀ ਵਧੀਆ ਚੰਗੇ ਘਰੋਂ ਹੋਵੇ ਜੀ, ਪੜ੍ਹੀ ਲਿਖੀ ਹੋਵੇ, ਡਿਮਾਂਡ ਕੋਈ ਨਹੀਂ। ਲੜਕੀ ਦੀ ਸਟੱਡੀ ਵੀ ਵਧੀਆ ਕੀਤੀ ਹੋਵੇ। ਜਿਸ ਕਿਸੇ ਨੂੰ ਇਹੀ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਗੰਗਾਨਗਰ ਤੋਂ, ਏਰੀਆ ਰਾਜਸਥਾਨ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਪੰਦਰਾਂ ਅੱਠ ਉੱਨੀ ਸੌ ਨੜਿਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਐਜੂਕੇਸ਼ਨ ਸਕੂਲਿੰਗ ਨੌਸਲੀ ਨੌਸਗੀ public school, S G N R college, Chandigarh university Chandigarh, course L L B running. ਮੁੰਡਾ ਕੋਰਸ ਕਰਦਾ ਜੀ ਐਲ ਐਲ ਬੀ ਦਾ, ਹਜੇ ਕੰਪਲੀਟ ਨਹੀਂ ਹੋਇਆ। ਜ਼ਮੀਨ ਪਝੱਤਰ ਕਿੱਲੇ ਹੈ ਜੀ।
ਤਿੰਨ ਜੀ ਵਿਲੇਜ ਰਾਜਸਥਾਨ ਚ, ਸਤਾਰਾਂ ਕਿੱਲੇ ਆ ਜੀ, ਪੰਜਾਬ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਲੜਕੀ ਸੀ ਇਹਨਾਂ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਲੜਕੀ ਵਧੀਆ ਸਿੰਪਲ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਸੁੰਦਰ ਤੇ ਸਿਆਣੀ ਸਮਝਦਾਰ ਹੋਵੇ। ਪਰਿਵਾਰ ਸਾਰਾ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੈ। ਮੁੰਡਾ ਜੀ ਵਧੀਆ ਸੋਹਣਾ ਸੁਨੱਖਾ ਹੈਗਾ, ਬਹੁਤ ਵਧੀਆ ਘਰ-ਬਾਰ ਬਣਿਆ ਹੋਇਆ ਹੈਗਾ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਸਾਰਿਆਂ ਰਿਸ਼ਤਿਆਂ ਦੀ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਰਿਸ਼ਤੇ ਬਹੁਤ ਹੀ ਮੁੰਡੇ ਅਤੇ ਕੁੜੀਆਂ ਦੇ ਚੰਗੇ ਪਰਿਵਾਰ ਤੋਂ ਸੀ। ਧੰਨਵਾਦ ਜੀ।